ਤੁਸੀਂ ਦੇਖ ਰਹੇ ਹੋ jangesamachar ਤੇ ਮੈਂ ਨਵਦੀਪ ਕੌਰ ਰਜਾਦਾ। ਨਜ਼ਰ ਮਾਰਦੇ ਹਾਂ ਅੱਜ ਦੀਆਂ ਵੱਡੀਆਂ ਖਾਸ ਖਬਰਾਂ ਦੇ ਬੁਲੇਟਿਨ ਤੇ। ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ABOHAR ਦੇ ਵਿੱਚ ਇੱਕ ਘਰ ਦੇ ਉੱਤੇ ਹਮਲਾ ਹੋਇਆ, ਘਰ ਨੂੰ ਬਣਾ ਦਿੱਤਾ ਗਿਆ ਕਬਾੜ। ਦੱਸ ਦਿੰਦੇ ਹਾਂ ਕਿ ਇੱਕ ਘਰ ਦੇ ਉੱਤੇ ਹਮਲਾਵਰਾਂ ਨੇ ਹਮਲਾ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਘਰ ਦੇ ਕੌਲੀਆਂ ਤੋਂ ਲੈ ਕੇ ਛੋਟੇ-ਛੋਟੇ ਭਾਂਡੇ, ਗਲਾਸ ਤੱਕ ਇੱਟਾਂ ਦੇ ਨਾਲ ਤੋੜ ਦਿੱਤੇ ਨੇ। ਸਾਰੇ ਘਰ ਨੂੰ ਤਲਵਾਰਾਂ ਦੇ ਨਾਲ ਤੋੜ-ਤੋੜ ਕੇ ਕਬਾੜ ਬਣਾ ਦਿੱਤਾ ਹੈ। ਆਓ ਦੇਖਦੇ ਹਾਂ ਤਸਵੀਰਾਂ ਦੇ ਵਿੱਚ।
ਸਿੰਘ ਜੀ।
ਕਿੱਥੇ ਰਹਿੰਦੇ ਹੋ?
ਇੱਥੇ ਪੰਜ ਫੀਟ ਬਾਈ।
ਕੱਲ੍ਹ ਰਾਤ ਨੂੰ ਘਟਨਾ ਕੀ ਹੋਈ ਹੈ?
ਕੱਲ ਰਾਤ ਨੂੰ ਘਟਨਾ ਹੋਈ ਹੈ ਜੀ। ਏਸੀ ਤਾਂ ਹਸਪਤਾਲ ਸੀਗੇ ਜੀ, ਇਹ ਮਗਰੋਂ ਬੰਦੇ ਵਾੜੇ ਆ, ਸਾਰਾ ਨੁਕਸਾਨ ਸਾਡਾ ਸਾਰਾ ਕਰ ਗਏ ਜੀ।
ਠੀਕ ਹੈ।
ਹਾਂਜੀ।
ਕਿੰਨਾ ਕੁਝ ਤੋੜ ਗਏ, ਕੀ ਕੁਝ ਤੋੜ ਗਏ?
ਤੇ ਆ ਇੱਕ ਤਾਂ ਤੋੜ ਗਈ ਵੈਕਸ ਮਸ਼ੀਨ, ਇੱਕ ਏਸੀ ਤੋੜ ਗਈ, ਸੀੜੀ ਲਾਹ ਕੇ ਲੈ ਗਈ ਤੇ ਬਾਕੀ ਭਾਂਡਾ ਠਿੱਕਰ ਸਾਰਾ ਜਿੰਨਾ ਵੀ ਹੈ ਸਾਡਾ, ਪੇਟੀਆਂ ਪੂਟੀਆਂ ਸਭ, ਬੈੱਡ ਤੋੜਤਾ ਜੀ, ਪੇਟੀਆਂ ਤੋੜਤੀਆਂ, ਸਾਰਾ ਕੁਝ ਤੋੜਤਾ ਜੀ।
ਹੂੰ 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 ਠੀਕ ਠੀਕ ਹੈ। ਕੀ ਵਜ੍ਹਾ ਰੰਜਿਸ਼ ਕੀ ਹੈਗੀ ਸੀ?
ਰੰਜਸ ਜੀ ਇਹ ਆ ਵੀ ਅਸੀਂ ਚਿੱਟੇ ਤੋਂ ਰੋਕਦੇ ਹਾਂ ਇਸ ਗਲੀ 'ਚ ਵੀ ਇਸ ਗਲੀ 'ਚ ਕੋਈ ਮੁੰਡਾ ਚਿੱਟਾ ਨਹੀਂ ਪੀਂਦਾ, ਵੀ ਇਸ ਗਲੀ 'ਚ ਨਾ ਚਿੱਟਾ ਵੇਚ, ਜਿੱਥੇ ਮਰਜ਼ੀ ਵੇਚ ਜਾ।
ਠੀਕ ਹੈ, ਇਸ ਕਰਕੇ ਕੀਤਾ।
ਹਾਂਜੀ, ਇਸ ਕਰਕੇ ਰੰਜਸ ਹੈ।
ਪੁਲਿਸ ਆਈ ਸੀ?
ਹਾਂਜੀ, ਪੁਲਿਸ ਆਈ ਸੀ ਰਾਤ ਜੀ।
ਪੁਲਿਸ ਆ ਗਈ ਸੀ? ਠੀਕ ਹੈ। ਅ, ਸਰ, ਪੰਜ ਪੀਰ ਨਗਰ ਦੇ ਵਿੱਚ ਇੱਕ ਭੰਨ ਤੋੜ ਹੋਈ ਹੈ, ਉਹਦੀ ਦਰਖਾਸਤ ਆਈ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਜਿਹੜੀ ਇਹ ਦਰਖਾਸਤ ਆਈ ਹੈ ਉਹ ਮੁਹੱਲਾ ਵਾਸੀਆਂ ਵੱਲੋਂ ਆਈ ਹੈ, ਜਿਹਦੇ ਤੇ ਤੁਰੰਤ ਐਕਸ਼ਨ ਲੈ ਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਪੀਸੀਆਰ ਮੌਕੇ ਤੇ ਭੇਜ ਤੇ ਆਈਓ ਮੌਕੇ ਤੇ ਜਾ ਚੁੱਕਿਆ ਜੀ।
ਠੀਕ ਹੈ ਜੀ।
ਇਹ ਜੀ ਕੋਈ ਰਾਤ ਪੰਜ ਪੀਰ ਜਿਹੜਾ ਮੁਹੱਲਾ ਹੈ, ਉੱਥੇ ਕੋਈ ਲ- ਲੜਾਈ ਝਗੜਾ ਹੋਇਆ ਸੀ ਤੇ ਉੱਥੇ ਇੱਟਾਂ ਰੋੜੇ ਚੱਲੇ ਸੀ।
ਕਿਸ ਬਾਜੂ ਚਲੀ ਹੈ, ਕੋਈ ਕਾਰਨ ਪਤਾ ਲੱਗੇ?
ਉਸ ਸੰਬੰਧੀ ਇਹ ਦਰਖਾਸਤ ਸਾਡੇ ਕੋਲ ਆਈ ਹੈ ਤੇ ਅਜੇ ਉਹਦੇ ਬਾਰੇ ਆਪਾਂ ਪੜਤਾਲ ਕਰ ਰਹੇ ਹਾਂ। ਜੇ ਉਹ ਜਿਵੇਂ ਵੀ ਪਤਾ ਲੱਗੂਗਾ, ਉਸ ਸੰਬੰਧੀ ਆਪਾਂ ਕਾਰਵਾਈ ਅਮਲ ਚ ਲਿਆਵਾਂਗੇ।
ਸਾਬਕਾ ਸਾਂਸਦ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਅਗਵਾਈ ਹੇਠ ਫਤਿਹਗੜ੍ਹ ਸਾਹਿਬ ਵਿਖੇ ਹੋਈ ਗੱਲਬਾਤ ਕਰਦਿਆਂ ਪ੍ਰੋਫੈਸਰ ਚੰਦੂਮਾਜਰਾ ਨੇ ਹੋਰ ਆਗੂਆਂ ਨੇ ਚੌਵੀ ਮਈ ਦੋ ਹਜ਼ਾਰ ਪੱਚੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਫਤਿਹਗੜ੍ਹ ਸਾਹਿਬ ਵਿਖੇ ਪ੍ਰੈਸ ਕਾਨਫਰੰਸ ਕਰਨ ਜਾ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਪ੍ਰੈਸ ਕਾਨਫਰੰਸ ਇਤਿਹਾਸਿਕ ਹੋਵੇਗੀ।
ਇਹਦਾ ਚੌਵੀ ਮਈ ਨੂੰ ਜਿਹੜਾ ਭਰਤੀ ਕਮੇਟੀ ਜਿਹੜੀ ਆ ਰਹੀ ਹੈ ਸਾਡੇ ਸ੍ਰੀ ਫਤਿਹਗੜ੍ਹ ਸਾਹਿਬ ਵਿਰਾਸਤ ਵਿਲਾ ਜੋ ਭੈਰੋਂਪੁਰ ਪੈਲਸ ਆ ਅ, ਫਤਿਹਗੜ੍ਹ ਸਾਹਿਬ, ਮੈਂ ਸਮਝਦਾ ਕਿ ਉਹਦੇ ਲਈ ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ, ਚਾਅ ਵੀ ਆ, ਉਤਸ਼ਾਹ ਵੀ ਆ। ਔਰ ਮੈਂ ਸਮਝਦਾ ਕਿ ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਇਹ ਭਰਤੀ ਕਮੇਟੀ ਦੀ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਲਾਮਿਸਾਲ ਹੋਏਗੀ, ਜਿੱਥੇ ਪੰਜ ਮੈਂਬਰੀ ਕਮੇਟੀ ਦੇ ਪੰਜੇ ਮੈਂਬਰ ਸਾਹਿਬਾਨ ਆਉਣਗੇ, ਉੱਥੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੀ ਉਚੇਚੇ ਤੌਰ 'ਤੇ ਪਹੁੰਚਣਗੇ। ਔਰ ਮੈਂ ਸਮਝਦਾ ਕਿ ਬਹੁਤ ਜਲਦੀ ਇਹ ਭਰਤੀ ਮੁਕੰਮਲ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਧਾਨ ਦੇ ਕੇ ਜਥੇਬੰਦੀ ਨੂੰ ਮਜ਼ਬੂਤ ਕਰਨ ਦਾ ਬੀੜਾ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਉਪਦੇਸ਼ ਤੇ ਸੰਦੇਸ਼ ਤੇ ਹੁਕਮ ਤੇ ਪੰਜ ਮੈਂਬਰੀ ਕਮੇਟੀ ਨੇ ਸ਼ੁਰੂ ਕੀਤਾ, ਉਹ ਮੁਕੰਮਲ ਹੋਏਗਾ। ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਜਿਸ ਤਰ੍ਹਾਂ ਦੀ ਤਵੱਕੋ ਆ, ਆਸ ਆ, ਉਮੀਦ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕਿਹੋ ਜਿਹੀ ਹੋਵੇ, ਉਹਦੀ ਵਿਲੱਖਣਤਾ ਕੀ ਹੋਵੇ, ਉਹਦੀ ਸੋਚ ਕੀ ਹੋਵੇ, ਔਰ ਸ਼੍ਰੋਮਣੀ ਅਕਾਲੀ ਦਲ ਦਾ ਰੋਹਬ ਜਿਹੜਾ, ਸਤਿਕਾਰ ਜਿਹੜਾ ਰਾਜਨੀਤਿਕ ਗਲਿਆਰਿਆਂ 'ਚ ਗਿਣਿਆ ਜਾਂਦਾ ਸੀ, ਉਹ ਮੁੜ ਕਾਇਮ ਹੋ ਸਕੇ, ਉਹਦੀ ਰਿਵਾਈਵਲ ਲਈ, ਮੁੜ ਸੁਰਜੀਤੀ ਲਈ ਮੈਂ ਸਮਝਦਾ ਇਹ ਸਾਰਾ ਯਤਨ ਹੋ ਰਿਹਾ। ਔਰ ਪੰਜਾਬ ਦੇ ਲੋਕਾਂ ਨੂੰ ਬੜੀਆਂ ਆਸਾਂ ਨੇ, ਉਮੀਦਾਂ ਨੇ ਕਿ ਆਉਣ ਵਾਲਾ ਭਵਿੱਖ ਜਿਹੜਾ ਹੈ ਉਹਨਾਂ ਹੱਥਾਂ ਵਿੱਚ ਜਾਵੇ ਜਿਹੜੇ ਪੰਜਾਬ ਦਾ ਦਰਦ ਸਮਝਦੇ ਹੋਣ, ਪੰਜਾਬ ਦੇ ਸਮੱਸਿਆਵਾਂ ਦਾ ਹੱਲ ਕਰਾਉਣ ਦੀ ਸਮਰੱਥਾ ਰੱਖਦੇ ਹੋਣ। ਸੋ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਰਜ ਅਸੀਂ ਮੁਕੰਮਲ ਕਰ ਪਾਵਾਂਗੇ। ਇਹ ਭਰਤੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ, ਇੱਕ ਲਹਿਰ ਬਣੀ ਹੈ ਔਰ ਇਹ ਲਹਿਰ ਜਿਹੜੀ ਹੈ ਹਰ ਰੋਜ਼ ਵੱਧਦੀ ਜਾ ਰਹੀ ਹੈ ਔਰ ਹੁਣ ਕੇਵਲ ਦੇਸ਼ ਵਿੱਚ ਹੀ ਨਹੀਂ ਬਲਕਿ ਦੁਨੀਆ ਭਰ ਦੇ ਵਿੱਚ ਇਸ ਭਰਤੀ ਮੁਹਿੰਮ ਦੀ ਚਰਚਾ ਹੈ ਔਰ ਸੰਸਾਰ ਭਰ ਦੇ ਵਿੱਚ ਗੁਰੂ ਦਾ ਪੰਥ ਜਿਹੜਾ ਹੈ ਉਹ ਆਪਣੀ ਇੱਕ ਜਥੇਬੰਦੀ ਦੇ ਰੂਪ ਦੇ ਵਿੱਚ ਸਾਹਮਣੇ ਆਏਗਾ ਔਰ ਜਿਹਦੀ ਲੋਕਾਂ ਨੂੰ ਨਿਰਾਸ਼ਾ ਸੀ, ਲੋਕਾਂ ਨੂੰ ਬੇਆਸ ਹੋਈ ਸੀ, ਉਹ ਮੁੜ ਕੇ ਆਸ ਵਿੱਚ ਬਦਲੇਗੀ। ਇਸ ਗੱਲ ਦਾ ਸਾਨੂੰ ਪੂਰਾ ਯਕੀਨ ਹੈ ਕਿ ਜਿਹੜਾ ਸਰਬ ਪਾਰਟੀ ਡੈਲੀਗੇਸ਼ਨ ਬਾਹਰਲੇ ਮੁਲਕਾਂ ਨੂੰ ਜਾ ਰਹੇ ਨੇ ਇੱਥੋਂ ਦੇ ਪਾਕਿਸਤਾਨ ਦੇ ਹਾਲਾਤ ਬਾਰੇ ਜਾਣੂ ਕਰਾਉਣ ਲਈ, ਮੈਂ ਮੰਗ ਕਰਾਂਗਾ ਭਾਰਤ ਸਰਕਾਰ ਤੋਂ ਕਿ ਇੱਕ ਸਰਬ ਪਾਰਟੀ ਡੈਲੀਗੇਸ਼ਨ ਪੰਜਾਬ ਵਿੱਚ ਵੀ ਭੇਜਣ, ਬਲਕਿ ਸਾਰੇ ਸਰਹੱਦੀ ਸੂਬਿਆਂ ਦੇ ਭੇਜਣ, ਪਰ ਪੰਜਾਬ ਵਿੱਚ ਇਸ ਕਰਕੇ ਜ਼ਿਆਦਾ ਲੋੜ ਆ ਕਿ ਜਿਹੜਾ ਹਿੰਦ ਪਾਕ ਦਾ ਜੋ ਵੀ ਤਣਾਅ ਬਣਦਾ, ਭਾਰਤ ਤੇ ਪਾਕਿਸਤਾਨ ਦਾ ਜਦੋਂ ਵੀ ਖਿਚਾਅ ਬਣਦਾ, ਤਾਂ ਉਹਦਾ ਜ਼ਿਆਦਾ ਨੁਕਸਾਨ ਕਹਿ ਲਓ, ਜ਼ਿਆਦਾ ਹਿੱਸਾ ਜਾਂ ਯੋਗਦਾਨ ਪੰਜਾਬ ਦਾ ਹੁੰਦਾ। ਖੂਨ ਡੋਲ੍ਹਣ ਦੇ ਵਿੱਚ ਵੀ, ਨੁਕਸਾਨ ਕਰਾਉਣ ਦੇ ਵਿੱਚ ਵੀ, ਭਾਵੇਂ ਫਸਲਾਂ ਦਾ ਨੁਕਸਾਨ, ਸੜਕਾਂ ਦਾ ਨੁਕਸਾਨ, ਸਕੂਲਾਂ ਦਾ ਨੁਕਸਾਨ, ਹਸਪਤਾਲਾਂ ਦਾ ਨੁਕਸਾਨ, ਮਤਲਬ ਜਾਨੀ ਨੁਕਸਾਨ, ਪਸ਼ੂਆਂ ਤੱਕ ਦਾ ਨੁਕਸਾਨ ਸਾਡਾ ਹੋਇਆ। ਅਤੇ ਹੁਣ ਵੀ ਚਾਰਾ ਨਹੀਂ ਬੀਜ ਸਕਦੇ ਲੋਕ ਸਰਹੱਦਾਂ ਵਾਲੇ, ਮਤਲਬ ਖੇਤਾਂ ਵਿੱਚ ਨਹੀਂ ਜਾ ਸਕਦੇ ਕਿਸਾਨ ਆਪਣੇ ਜਿਹੜੀਆਂ ਉੱਥੇ ਸਰਹੱਦ ਪਾਰ ਤਾਰ ਤੋਂ ਖੇਤ ਨੇ, ਅਤੇ ਉੱਥੋਂ ਦੇ ਹਾਲਾਤ ਦੇਖਣ ਲਈ ਸਰਬ ਪਾਰਟੀ ਡੈਲੀਗੇਸ਼ਨ ਭਾਰਤ ਸਰਕਾਰ ਵੱਲੋਂ ਬਣਾ ਕੇ ਭੇਜਣਾ ਚਾਹੀਦਾ ਅਤੇ ਪੰਜਾਬ ਨੂੰ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ। ਪੰਜਾਬ ਨੂੰ ਵਿਸ਼ੇਸ਼ ਮਾਲੀ ਮਦਦ ਦੇਣੀ ਚਾਹੀਦੀ ਹੈ। ਇਨਫਰਾਸਟਰਕਚਰ ਜਿਹੜਾ ਸਾਡਾ ਨੁਕਸਾਨ ਹੋਇਆ, ਸਾਡੀ ਜਵਾਨੀ ਨੂੰ ਬੇਰੁਜ਼ਗਾਰ ਹੋਣਾ ਪੈ ਰਿਹਾ, ਕਿਉਂਕਿ ਕੋਈ ਕਾਰੋਬਾਰ ਕਰਨ ਨੂੰ ਤਿਆਰ ਨਹੀਂ, ਕੋਈ ਇੰਡਸਟਰੀ ਲਾਉਣ ਨੂੰ ਤਿਆਰ ਨਹੀਂ, ਕੋਈ ਵਪਾਰ ਕਰਨ ਨੂੰ ਤਿਆਰ ਨਹੀਂ, ਕੋਈ ਵੀ ਦੁਕਾਨ ਖੋਲ੍ਹਣ ਨੂੰ ਤਿਆਰ ਨਹੀਂ। ਅਤੇ ਜੇ ਕੰਮ ਹੀ ਨਹੀਂ ਹੋਣੇ ਤਾਂ ਰੁਜ਼ਗਾਰ ਕਿੱਥੇ ਮਿਲੇਗਾ? ਅਤੇ ਜਿਹੜੀ ਬੇਰੁਜ਼ਗਾਰੀ ਜਾਂ ਕਾਰੋਬਾਰਾਂ ਤੋਂ ਸੱਟ ਵੱਜਦੀ ਆ ਅਣਸੁਖਾਵੇਂ ਮਾਹੌਲ ਦੀ, ਸਭ ਤੋਂ ਵੱਧ ਪੰਜਾਬ ਦੇ ਉਹਦੇ ਦਾ ਨੁਕਸਾਨ ਬੇਰੁਜ਼ਗਾਰੀ ਦਾ ਹੋ ਰਿਹਾ। ਸਾਡੀ ਜਵਾਨੀ ਬੇ ਫਰਸਟ੍ਰੇਸ਼ਨ 'ਚ ਆ ਰਹੀ ਆ, ਕੋਈ ਨਸ਼ਿਆਂ ਵੱਲ ਜਾ ਰਹੀ ਆ, ਕੋਈ ਅਮਨ ਕਾਨੂੰਨ ਦੀ ਹਾਲਾਤ ਖਰਾਬ ਕਰਨ ਵੱਲ ਵੱਧ ਰਹੀ ਆ। ਸੋ ਇਹ ਸਾਰੇ ਹਾਲਾਤਾਂ ਵੱਲ ਸਾਡੀ ਜਵਾਨੀ ਨਾ ਜਾਵੇ, ਉਹਦੇ ਲਈ ਕੇਂਦਰ ਵਿੱਚ ਜਿਹੜੀਆਂ ਨੌਕਰੀਆਂ ਨੇ ਉਹ ਰਿਜ਼ਰਵ ਹੋਣ ਸਰਹੱਦੀ ਸੂਬਿਆਂ ਲਈ, ਔਰ ਖਾਸ ਤੌਰ 'ਤੇ ਜਿਹੜੇ ਹੁਣ ਤਾਜ਼ਾ ਹਾਲਾਤ ਅਣਸੁਖਾਵੇਂ ਬਣੇ ਆ, ਇਹਨਾਂ ਲਈ ਵਿਸ਼ੇਸ਼ ਪੈਕੇਜ ਕੇਂਦਰੀ ਨੌਕਰੀਆਂ ਦੇ ਵਿੱਚ ਪੰਜਾਬ ਦੇ ਬੱਚਿਆਂ ਨੂੰ ਦੇਣਾ ਚਾਹੀਦਾ, ਤਾਂ ਕਿ ਸਾਡੇ ਬੱਚੇ ਫਰਸਟ੍ਰੇਸ਼ਨ ਵਿੱਚ ਨਾ ਜਾਣ।
ਆਮ ਆਦਮੀ ਪਾਰਟੀ ਵੱਲੋਂ ਗੈਰ ਪੰਜਾਬੀਆਂ ਨੂੰ ਅਹ, Punjab 'ਚ ਲਿਆ ਕੇ ਵੱਡੇ ਵੱਡੇ ਅਹੁਦਿਆਂ ਤੇ ਨਵਾਜਿਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਬੜੇ ਅਫਸੋਸ ਦੀ ਗੱਲ ਆ, ਇਹ ਸਾਬਤ ਹੋ ਗਿਆ ਕਿ ਅੱਜ Punjab ਦੇ ਵਿੱਚ ਦਿੱਲੀ ਵਾਲਿਆਂ ਦਾ ਰਾਜ ਆ, Punjab ਦਾ ਰਾਜ ਨਹੀਂ। ਅੱਜ ਦਿੱਲੀ ਵਾਲਿਆਂ ਦੀ ਚੌਧਰ ਆ, ਅੱਜ ਦਿੱਲੀ ਵਾਲਿਆਂ ਨੇ ਮਤਲਬ ਬੈਕਡੋਰ 'ਤੇ ਕਬਜ਼ਾ ਕੀਤਾ ਹੋਇਆ। ਜੇ ਚੇਅਰਮੈਨੀਆਂ ਵੀ ਮਤਲਬ Punjab ਦੇ ਲੋਕਾਂ ਨੂੰ ਨਹੀਂ ਮਿਲਣਗੀਆਂ ਤੇ ਉਹ ਵੀ ਦਿੱਲੀ ਵਾਲੇ ਲੈ ਕੇ ਜਾਣਗੇ, ਤਾਂ ਫਿਰ Punjab ਦਾ ਆਪਣੇ ਅੱਜ ਦੀ ਸਰਕਾਰ ਦੇ ਵਿੱਚ ਹਿੱਸਾ ਕੀ ਹੋਵੇਗਾ? ਸੋ ਇਹ ਸਾਬਤ ਕਰਤਾ ਕਿ ਅੱਜ Punjab ਦੀ ਸਰਕਾਰ ਤੇ ਦਿੱਲੀ ਦਾ ਕੇਜਰੀਵਾਲ ਦੀ ਪਾਰਟੀ ਨੇ ਦਿੱਲੀ ਦੇ ਲੋਕ ਲਿਆ ਕੇ ਬਿਠਾਏ ਹੋਏ ਨੇ, ਪਰ ਪ੍ਰਸ਼ਾਸਨਿਕ ਸਿਸਟਮ ਦੇ ਵਿੱਚ ਵੀ ਅਤੇ ਹਰ ਖੇਤਰ ਦੇ ਵਿੱਚ। ਸੋ Punjab ਦਾ ਬਹੁਤ ਵੱਡਾ ਨੁਕਸਾਨ ਇਸ ਗੱਲ ਦਾ ਹੋ ਰਿਹਾ।
ਪਠਾਨਕੋਟ ਰੇਲਵੇ ਪੁਲਿਸ ਨੇ ਅਫੀਮ ਸਣੇ ਇੱਕ ਸ਼ਖਸ ਨੂੰ ਕੀਤਾ ਕਾਬੂ। ਦੱਸ ਦਿੰਦੇ ਹਾਂ ਕਿ ਸੂਬੇ ਦੇ ਵਿੱਚ ਵਹਿ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ ਪਾਉਣ ਦੇ ਲਈ Punjab ਪੁਲਿਸ ਪੂਰੀ ਤਰ੍ਹਾਂ ਪੱਬਾਂ ਭਾਰ ਹੈ ਅਤੇ ਨਸ਼ੇ ਦੇ ਸੌਦਾਗਰਾਂ ਨੂੰ ਠੱਲ ਪਾਉਣ ਦੇ ਲਈ ਹਰ ਤਰ੍ਹਾਂ ਦੇ ਕਦਮ ਚੁੱਕੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਰੇਲਵੇ ਪੁਲਿਸ ਦੇ ਵੱਲੋਂ ਰਾਜਸਥਾਨ ਤੋਂ ਆਏ ਇੱਕ ਸ਼ਖਸ ਨੂੰ ਕਾਬੂ ਕੀਤਾ ਗਿਆ, ਜਿਸ ਕੋਲੋਂ ਇੱਕ ਕਿਲੋ ਚਾਰ ਸੌ ਗ੍ਰਾਮ ਦੇ ਕਰੀਬ ਅਫੀਮ ਬਰਾਮਦ ਕੀਤੀ ਗਈ ਹੈ। ਆਓ ਸੁਣਦੇ ਹਾਂ ਪੁਲਿਸ ਦਾ ਹੋਰ ਕੀ ਕੁਝ।
ਅ, ਸਾਡੇ ਏਐਸਏ ਭੁਪਿੰਦਰ ਸਿੰਘ, ਚੌਂਕੀ ਇੰਚਾਰਜ ਗੁਰਦਾਸਪੁਰ ਦੀ ਮੈਂ ਡਿਊਟੀ ਲਾਈ ਸੀ ਅ, ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਔਰ ਦੂਜੇ ਏਰੀਆ ਦੀ ਚੈਕਿੰਗ ਕਰਨ ਵਾਸਤੇ। ਔਰ ਜਦੋਂ ਇਹ ਉੱਥੇ ਪਠਾਨਕੋਟ ਕੈਂਟ ਏਰੀਆ ਚੈਕਿੰਗ ਕਰ ਰਹੇ ਸੀ ਰੇਲਵੇ ਸਟੇਸ਼ਨ 'ਤੇ, ਤੇ ਇਹਨਾਂ ਨੂੰ ਇੱਕ ਵਿਅਕਤੀ ਦਿਖਾਈ ਦਿੱਤਾ ਚੈਕਿੰਗ ਕਰਦੇ ਵਕਤ। ਜਦੋਂ ਇਹ ਉਧਰ ਨੂੰ ਆ ਰਹੇ ਸੀਗੇ, ਪਰ ਇਹ ਆਰਮੀ ਲੋਡਿੰਗ ਏਰੀਏ ਵਾਲੇ ਪਾਸੇ ਤੋਂ ਚੈਕਿੰਗ ਕਰਦੇ ਕਰਦੇ ਤਾਂ ਇੱਕ ਵਿਅਕਤੀ ਬੈਠਾ ਹੋਇਆ ਸੀ, ਪਹਿਲਾਂ ਤੁਰਿਆ ਆਉਂਦਾ ਸੀ ਉਰੇ ਨੂੰ, ਅਤੇ ਇਹ ਜਦੋਂ ਇਹਨਾਂ ਨੂੰ ਦੇਖਿਆ ਤਾਂ ਪਿੱਛੇ ਨੂੰ ਮੁੜ ਗਿਆ। ਇਹਨਾਂ ਜਦੋਂ ਉਹਨੂੰ ਆਵਾਜ਼ ਮਾਰੀ ਤਾਂ ਉਹਨੇ ਆਪਣੀ ਟੀ-ਸ਼ਰਟ ਦੇ ਹੇਠੋਂ ਇੱਕ ਮੋਮੀ ਲਿਫਾਫਾ ਕਾਲੇ ਰੰਗ ਦਾ, ਉਹਨੂੰ ਵਗਾਹ ਕੇ ਝਾੜੀਆਂ 'ਚ ਮਾਰਿਆ ਅਤੇ ਉੱਥੋਂ ਭੱਜਣ ਲੱਗਿਆ, ਅਤੇ ਇਹਨਾਂ ਸਾਥੀ ਮੁਲਾਜ਼ਮਾਂ ਦੀ ਮਦਦ ਦੇ ਨਾਲ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਜਦੋਂ ਉਹਦਾ ਜਿਹੜਾ ਉਹਦੇ ਦੁਆਰਾ ਸੁੱਟੇ ਗਏ ਮੋਮੀ ਲਿਫਾਫੇ ਨੂੰ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਜਿਹੜੀ ਹੈ ਅਫੀਮ ਬਰਾਮਦ ਹੋਈ।
ਸਰ, ਕਿੰਨੀ
ਇਹ ਜਿਹੜੀ ਅਫੀਮ, ਜਦੋਂ ਇਹਨਾਂ ਨੇ ਉਹਦਾ ਨਾਂ ਪਤਾ ਪੁੱਛਿਆ, ਨਾਂ ਪਤਾ ਪੁੱਛਣ 'ਤੇ ਉਹਦਾ ਪਤਾ ਲੱਗਿਆ ਵੀ ਇਹਦਾ ਨਾਂ ਹੈਗਾ, ਉਹਨੇ ਆਪਣਾ ਨਾਂ ਨਰੇਸ਼ ਕੁਮਾਰ ਪੁੱਤਰ ਰਾਧੇ ਸ਼ਾਮ, ਥਾਣਾ ਭਵਾਨ ਭਵਾਨੀ ਮੰਡੀ ਰਾਜਸਥਾਨ ਤੋਂ ਹੈਗਾ ਰਹਿਣ ਵਾਲਾ। ਔਰ ਜਦੋਂ ਇਹਦੀ ਉਹਦੇ ਸਾਹਮਣੇ ਮੁਲਾਜ਼ਮਾਂ ਦੇ ਸਾਹਮਣੇ ਉਹਦਾ ਸਹਾਇਤਾ ਨਾਲ ਚੱਕ ਕੇ ਇਹਨਾਂ ਨੇ ਉਹਦਾ ਵੇਟ ਕੀਤਾ ਅਫੀਮ ਦਾ, ਅਤੇ ਟੋਟਲ ਇੱਕ ਕਿਲੋ ਚਾਰ ਸੌ ਗ੍ਰਾਮ ਜਿਹੜੀ ਅਫੀਮ ਆ ਉਹ ਬਰਾਮਦ ਹੋਈ।
ਸਰ, ਜਾਣਕਾਰੀ ਕੋਈ ਸਾਹਮਣੇ ਆਇਆ ਕਿ ਅੱਗੇ ਵੀ ਇਹ ਇਹ ਜਿਹੜਾ ਮਾਮਲਾ ਜਾਂ ਕੁਝ ਕੰਮ ਕਰਦਾ
ਇਹ ਤੇ ਕੋਈ ਮਾਮਲਾ ਦਰਜ ਹੈਗਾ?
ਇਹਦਾ Punjab ਦੇ ਵਿੱਚ ਮਾਮਲਾ ਦਰਜ ਨਹੀਂ ਹੈਗਾ ਜੀ।
ਸੀਗਾ?
ਇਹ ਮਤਲਬ ਐਜ਼ ਏ ਕੋਰੀਅਰ ਕੰਮ ਕੀਤਾ ਇਹਨੇ। ਇਹਨੂੰ ਕਿਸੇ ਬੰਦੇ ਨੇ ਕੁਛ ਲਾਲਚ ਦੇ ਕੇ ਪੈਸਿਆਂ ਦਾ ਇਹਨੂੰ ਮਤਲਬ ਭੇਜਿਆ ਸੀ ਅਤੇ ਐਕਚੁਅਲੀ ਇਹਨੇ ਦੇਣੀ ਤਾਂ ਲੁਧਿਆਣੇ ਸੀਗੀ।
ਕਿੱਥੇ ਦੇਣੀ ਸਰ ਸਪਲਾਈ?
ਇਹਨੂੰ ਇਹ ਜਿੱਦਾਂ ਮਤਲਬ ਪੁੱਛਗਿੱਛ ਵਿੱਚ ਸਾਹਮਣੇ ਆਇਆ ਵੀ ਇਹਨੂੰ ਕਿਹਾ ਗਿਆ ਸੀ ਵੀ ਤੂੰ ਦਿੱਲੀ ਤੱਕ, ਇਹਨੂੰ ਟਿਕਟ ਲੈ ਕੇ ਦਿੱਤੀ ਵੀ ਤੂੰ ਦਿੱਲੀ ਤੱਕ ਪਹੁੰਚ ਅਤੇ ਦਿੱਲੀ ਤੋਂ ਅੱਗੇ ਤੈਨੂੰ ਮੈਂ ਦੱਸਾਂਗਾ ਕਿਹੜੀ ਗੱਡੀ ਤੋਂ ਜਾਣਾ ਅੱਗੇ। ਬਟ ਬਟ ਇਹ ਇਹਨਾਂ ਨੇ ਇਹਦਾ ਸੰਪਰਕ ਟੁੱਟ ਗਿਆ ਔਰ ਉਸੇ ਗੱਡੀ 'ਚ ਹੀ ਆਪਣੀ ਸੁਪਰ ਜਿਹੜੀ ਗੱਡੀ ਇੱਥੇ ਆਉਂਦੀ ਹੈ ਆਪਣੇ ਸਵਰਾਜ ਐਕਸਪ੍ਰੈਸ, ਉਹਦੇ ਵਿੱਚ ਇਹ ਸੁੱਤਾ ਰਿਹਾ ਉੱਪਰ ਜਨਰਲ ਡੱਬੇ ਦੇ ਵਿੱਚ, ਅਤੇ ਸੁੱਤੇ ਸੁੱਤੇ ਹੀ ਇਹ ਪਠਾਨਕੋਟ ਪਹੁੰਚ ਗਿਆ। ਜਦੋਂ ਇੱਥੇ ਇਹਨੂੰ ਜਾਗ ਆਈ ਅਤੇ ਉੱਥੇ ਉਤਰ ਗਿਆ। ਉਤਰ ਕੇ ਫਿਰ ਜਦੋਂ ਇਹ ਵਾਪਸ ਜਾਣ ਲੱਗਿਆ ਅਤੇ ਵਾਪਸੀ ਦੀ ਇਹਨੂੰ ਕੋਈ ਟ੍ਰੇਨ ਨਹੀਂ ਮਿਲੀ। ਫਿਰ ਇਹਨੇ ਜੀ ਟੀ ਰੋਡ ਦੇ ਥਰੂ ਬੱਸ 'ਤੇ ਜਾਣਾ ਸੀਗਾ, ਉੱਥੇ ਵੀ ਸਾਡੀ ਪੁਲਿਸ ਪਾਰਟੀ ਦੇ ਕਾਬੂ ਆ ਗਿਆ।
ਕਿੱਥੋਂ ਸਰ,
ਇਹ ਇਕੱਲਾ ਹੀ ਸਰ ਕਿ ਨਾਲ ਵੀ ਕੋਈ ਹੈਗਾ?
ਨਹੀਂ, ਇਕੱਲਾ ਹੀ ਹੈ ਜੀ।
ਕਿੱਥੋਂ ਲੈ ਕੇ ਆ ਰਹੇ ਸੀ?
ਇਹ ਰਾਜਸਥਾਨ ਤੋਂ ਲੈ ਕੇ ਆ ਰਿਹਾ ਸੀ। ਇਹਦੇ ਖਿਲਾਫ ਮੁਕੱਦਮਾ ਨੰਬਰ ਉੱਨੀ ਅਧੀਨ ਧਾਰਾ ਅਠਾਰਾਂ ਇਕਾਹਠ ਪਚਾਸੀ N D P S act ਜਿਹੜਾ ਦਰਜ ਕੀਤਾ।
ਕੀਰਤਪੁਰ ਸਾਹਿਬ ਦੀ ਪੁਲਿਸ ਦੇ ਵੱਲੋਂ ਬਰਾਮਦ ਕੀਤੇ ਗਏ ਡੋਡੇ ਪੋਸਤ। ਆਓ ਦੱਸ ਦਿੰਦੇ ਹਾਂ ਕਿ ਕੀਰਤਪੁਰ ਸਾਹਿਬ ਪੁਲਿਸ ਦੇ ਵੱਲੋਂ Punjab ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਤਹਿਤ ਇੱਕ ਟਰੱਕ ਚੋਂ ਇੱਕ ਸੌ ਇਕਿਆਸੀ ਕਿਲੋ ਡੋਡਾ ਪੋਸਤ ਬਰਾਮਦ ਕੀਤੇ ਗਏ ਨੇ। ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਹਜ਼ਾਰਾ ਵਿਖੇ ਨਾਕੇਬੰਦੀ ਕਰਕੇ ਇੱਕ ਟਰੱਕ ਦੇ ਵਿੱਚੋਂ ਇੱਕ ਸੌ ਇਕਿਆਸੀ ਕਿਲੋ ਕਰੀਬ ਡੋਡੇ ਪੋਸਤ ਜੋ ਬਰਾਮਦ ਕੀਤੇ ਗਏ ਨੇ। ਆਓ ਸੁਣਦੇ ਹਾਂ ਜਤਿਨ ਕਪੂਰ ਦੇ ਵੱਲੋਂ ਜਾਣਕਾਰੀ।
ਜੀ, ਅੱਜ ਸਵੇਰ ਦੇ ਟਾਈਮ ਇੱਕ ਟਰੱਕ ਨੂੰ ਪਿੰਡ ਹਜ਼ਾਰਾਂ ਦੇ ਨੇੜੇ ਥਾਣਾ ਕੀਰਤਪੁਰ ਸਾਹਿਬ 'ਚ ਇੰਟਰਸੈਪਟ ਕੀਤਾ ਗਿਆ। ਦੌਰਾਨ ਨੇ ਨਾਕਾਬੰਦੀ ਨੂੰ ਰੋਕ ਕੇ ਚੈਕਿੰਗ ਕੀਤੀ ਗਈ। ਤੋ ਚੈਕਿੰਗ ਦੌਰਾਨ ਅ, ਉਸ ਟਰੱਕ ਦੇ ਵਿੱਚੋਂ ਅ, ਨੌ ਬੈਗ ਅ, ਭੁੱਕੀ ਡੋਡੇ ਬਰਾਮਦ ਹੋਏ ਤੇ ਜਿਹਦਾ ਵਜਨ ਕਰਨ ਤੇ ਕੁੱਲ ਇੱਕ ਸੌ ਇਕਿਆਸੀ ਕਿਲੋ ਹੋਣਾ ਪਾਇਆ ਗਿਆ ਤੇ ਜਾਬਤੇ ਅਨੁਸਾਰ ਉਹਨੂੰ ਕਬਜ਼ਾ ਪੁਲਿਸ ਲੈ ਕੇ ਅ, ਅ, ਟਰੱਕ ਚਾਲਕ ਤੇ ਕੰਡਕਟਰ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਪੰਦਰਾਂ ਇਕਾਹਠ ਪਚਾਸੀ N D P S act ਦਾ। ਅ, ਦੋਨਾਂ ਨੂੰ ਅਰੈਸਟ ਕੀਤਾ ਗਿਆ ਫਿਲਹਾਲ ਤੇ ਜੋ ਟਰੱਕ ਚਾਲਕ ਹੈਗਾ ਅ, ਉਸਦਾ ਨਾਮ ਹੈ ਹਰ- ਹਰਦੀਪ ਸਿੰਘ, ਜੋ ਕਿ ਵਾਸੀ ਅ, ਊਨਾ ਦਾ ਰਹਿਣ ਵਾਲਾ ਹੈ, ਹਿਮਾਚਲ ਪ੍ਰਦੇਸ਼ ਦਾ, ਤੇ ਉਸਦਾ ਕੰਡਕਟਰ ਅਭਿਸ਼ੇਕ ਅ, ਤਲਵਾੜੇ ਦਾ ਰਹਿਣ ਵਾਲਾ ਹੈ, ਜ਼ਿਲ੍ਹਾ ਹੁਸ਼ਿਆਰਪੁਰ। ਦੋਨਾਂ ਨੂੰ ਅਰੈਸਟ ਕਰਕੇ ਕੱਲ੍ਹ ਨੂੰ ਕੋਰਟ 'ਚ ਪੇਸ਼ ਕੀਤਾ ਜਾਵੇਗਾ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਇਹ ਤੇ ਪਹਿਲਾਂ ਵੀ ਕੋਈ ਪਰਚੇ ਹੈਗੇ ਆ ਇੱਦਾਂ ਦੇ?
ਇਹ ਚੈੱਕ ਕੀਤਾ ਜਾ ਰਿਹਾ ਜੀ, ਅੱਜ ਹੀ ਮੁਕੱਦਮਾ ਦਰਜ ਕੀਤਾ ਹੈ। ਸੋ ਇਹ ਤਫਤੀਸ਼ ਦਾ ਹਿੱਸਾ ਹੈਗਾ, ਅ, ਕਿੱਥੋਂ ਲੈ ਕੇ ਆਏ, ਕਿੱਥੋਂ ਲੈ ਕੇ ਕਿੱਥੇ ਵੇਚਣ ਜਾ ਰਹੇ ਸੀਗੇ ਤੇ ਕੌਣ ਕੌਣ ਹੋਰ ਇਹਦੇ ਵਿੱਚ ਇਨਵੋਲਵ ਹੈਗੇ ਹੈ, ਸਾਰੀ ਗੱਲ ਦਾ ਖੁਲਾਸਾ ਇਨਵੈਸਟੀਗੇਸ਼ਨ ਦੌਰਾਨ ਹੋਵੇਗਾ।
ਹਲਕਾ ਮਜੀਠਾ ਦੇ ਪਿੰਡ ਸਰਹਾਲਾ 'ਚ ਪੰਚਾਇਤ ਨੇ ਸਿੱਖਿਆ ਵਿਭਾਗ ਤੇ ਚੁੱਕੇ ਸਵਾਲ। ਜਾਣਕਾਰੀ ਅਨੁਸਾਰ ਦੱਸ ਦਿੰਦੇ ਹਾਂ ਕਿ ਇੱਕ ਪਾਸੇ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਆਉਣ ਦੀ ਗੱਲ ਕੀਤੀ ਜਾ ਰਹੀ ਹੈ, ਦੂਜੇ ਪਾਸੇ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਵਿੱਚ ਪਿੰਡ ਸਰਹਾਲਾ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਸਰਕਾਰੀ ਸਕੂਲ ਹੈ ਜੋ ਪਿਛਲੇ ਤਿੰਨ ਸਾਲਾਂ ਤੋਂ ਕਾਗਜ਼ਾਂ 'ਚ ਚੱਲ ਰਿਹਾ ਹੈ। ਸਰਕਾਰ ਦੇ ਵੱਲੋਂ ਲਗਾਤਾਰ ਗ੍ਰਾਂਟ ਭੇਜੀ ਜਾ ਰਹੀ ਹੈ, ਮਿਡ ਡੇ ਮੀਲ ਦਾ ਖਰਚਾ ਵੀ ਦਿੱਤਾ ਜਾ ਰਿਹਾ ਹੈ, ਪਰ ਸਕੂਲ ਦੇ ਵਿੱਚ ਜੇਕਰ ਸਿੱਖਿਆ ਦੀ ਗੱਲ ਕੀਤੀ ਜਾਵੇ ਤਾਂ ਅਜਿਹਾ ਕੋਈ ਵੀ ਕਦਮ ਨਹੀਂ ਚੁੱਕਿਆ ਜਾ ਰਿਹਾ ਕਿ ਵਿਦਿਆਰਥੀਆਂ ਨੂੰ ਕੋਈ ਸਿੱਖਿਆ ਪ੍ਰਾਪਤ ਹੋ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਸਕੂਲ ਬਾਰੇ ਜਿਹੜਾ ਚੱਲਦਾ ਪਿਆ ਪਿੰਡ 'ਚ?
ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਜੋ ਇਸ ਵੇਲੇ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਤੇ ਸਕੂਲਾਂ ਦੀ ਨੁਹਾਰ ਬਦਲਣ ਵਾਸਤੇ ਪਿੰਡ-ਪਿੰਡ ਪੈਸਾ ਖਰਚ ਕਰ ਰਹੀ ਆ, ਜੋ ਹਲਕੇ ਦੇ ਐਮ ਐਲ ਏ ਸਾਹਿਬਾਨ ਨੇ, ਹਲਕਾ ਇੰਚਾਰਜ ਨੇ, ਪਿੰਡਾਂ ਦੇ ਵਿੱਚ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ ਸਕੂਲਾਂ ਦੀ ਨੁਹਾਰ ਬਦਲਣ ਬਦਲਣ ਵਾਸਤੇ ਪੂਰੀ ਕੋਸ਼ਿਸ਼ ਕਰ ਰਹੇ ਆ। ਪਰ ਕਮੀ ਕਿੱਥੇ ਆ? ਸਰਕਾਰ ਤੇ ਆਪਣਾ ਕੰਮ ਕਰ ਗਈ ਆ, ਪੈਸਾ ਵੀ ਖਰਚ ਲਿਆ, ਕਮੀ ਆ ਸਟਾਫ ਦੇ ਵਿੱਚ ਜਿਨ੍ਹਾਂ ਨੇ ਸਕੂਲਾਂ ਨੂੰ ਸਾਂਭਣਾ। ਹੁਣ ਸਰਕਾਰ ਵੱਲੋਂ ਗ੍ਰਾਂਟਾਂ ਵੀ ਦਿੱਤੀਆਂ ਜਾ ਰਹੀਆਂ, ਗ੍ਰਾਂਟਾਂ ਆਈਆਂ ਵੀ ਆ। ਸਾਡੇ ਪਿੰਡ ਨੂੰ ਪਿਛਲੇ ਸਾਲ ਇੱਕ ਲੱਖ ਇਕਿਆਸੀ ਹਜ਼ਾਰ ਰੁਪਈਆ ਆਇਆ। ਸਰਕਾਰ ਨੇ ਗ੍ਰਾਂਟ ਦੇ ਕੇ ਜਿਨ੍ਹਾਂ ਦੇ ਹਵਾਲੇ ਗ੍ਰਾਂਟ ਕੀਤੀ ਆ, ਉਹ ਬੰਦੇ ਗ੍ਰਾਂਟ ਨੂੰ ਸਹੀ ਜਗ੍ਹਾ ਨਾ ਲਾਉਣਗੇ ਤੇ ਇਹਦੇ ਵਿੱਚ ਸਰਕਾਰ ਦਾ ਵੀ ਕੀ ਦੋਸ਼ ਹੈ? ਸੋ ਅਸੀਂ ਸਰਕਾਰ ਤੇ ਕੋਈ ਐਲੀਗੇਸ਼ਨ ਨਹੀਂ ਲਾਉਂਦੇ, ਨਾ ਆਪਣੇ ਹਲਕਾ ਇੰਚਾਰਜ ਸਾਹਿਬ ਤੇ ਕੋਈ ਐਲੀਗੇਸ਼ਨ ਲਾਉਂਦੇ ਆ। ਸਾਡਾ ਐਲੀਗੇਸ਼ਨ ਹੈ ਸਕੂਲ ਦੇ ਸਟਾਫ ਤੇ, ਬੀਓ ਤੇ। ਜੋ ਜਤਿੰਦਰ ਸਿੰਘ ਬੀਓ ਵਾ, ਉਸ ਦੇ ਨਾਲ ਸਾਬਕਾ ਸਰਪੰਚ ਜਗਦੀਪ ਸਿੰਘ ਦੀ ਗੱਲ ਹੋਈ ਸੀ ਕਿ ਤੁਸੀਂ ਇਹ ਜਿਹੜਾ ਪੈਸਾ ਵਾ ਕਿੱਥੇ ਖਰਚ ਕੀਤਾ। ਉਸ ਬੰਦੇ ਦਾ ਇਹ ਜਵਾਬ ਸੀਗਾ ਕਿ ਅਸੀਂ ਜੋ ਕਰਨਾ ਸੀ ਕਰ ਲਿਆ, ਤੁਸੀਂ ਹੁਣ ਆਪਣੀ ਕਾਰਵਾਈ ਕਰਕੇ ਜੋ ਤੁਹਾਡੇ ਤੋਂ ਹੁੰਦਾ ਤੁਸੀਂ ਕਰ ਲਓ। ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਨੂੰ ਬੇਨਤੀ ਕਰਦੇ ਹਾਂ, ਸਾਡੇ ਹਲਕਾ ਇੰਚਾਰਜ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਐਕਸ਼ਨ ਲਿਆ ਜਾਵੇ ਤੇ ਜੋ ਸਾਡੇ ਸਕੂਲ ਦੇ ਵਿੱਚ ਘਪਲਾ ਹੋਇਆ ਵਾ, ਇਹਨੂੰ ਸਾਡੇ ਸਾਹਮਣੇ ਲਿਆ ਕੇ ਸਾਨੂੰ ਜਿਹੜਾ ਵਾ ਇਨਸਾਫ ਦਿਵਾਇਆ ਜਾਵੇ।
ਸਰਪੰਚ ਸਾਹਿਬ, ਤੁਹਾਡੇ ਵੱਲੋਂ ਇੱਕ ਐਲੀਗੇਸ਼ਨ ਹੈ ਵੀ ਸਕੂਲ ਦੇ ਵਿੱਚ ਇੱਕ ਮੋਟਰ ਵੀ ਲੱਗੀ ਸੀ, ਲੇਬਰ ਦਾ ਸਮਾਨ ਵੀ ਆਇਆ ਸੀ, ਉਹ ਉਹਦਾ ਕੀ ਕਾਰਵਾਈ ਹੁਣ ਤੱਕ?
ਵੇਖੋ ਜੀ, ਸਕੂਲ ਦੀ ਮੋਟਰ ਜੋ ਲੱਗੀ ਸੀ, ਹੁਣ ਮੋਟਰ ਹੈ ਨਹੀਂ ਗੀ ਇੱਥੇ। ਉਹਦੀ ਜ਼ਿੰਮੇਵਾਰੀ ਸਕੂਲ ਦੇ ਟੀਚਰ ਦੀ ਬਣਦੀ ਆ। ਅਤੇ ਜੋ ਜਿੰਮ ਦਾ ਸਮਾਨ ਸੀਗਾ, ਉਹਦੀ ਚਾਬੀ ਵੀ ਸਕੂਲ ਦੇ ਟੀਚਰ ਦੇ ਕੋਲ ਸੀ। ਜੋ ਜਿੰਮ ਦਾ ਸਮਾਨ ਆਇਆ ਸੀ, ਜੋ ਪੁਰਾਣੇ ਸਾਡੇ ਸਾਬਕਾ ਸਰਪੰਚ ਸਾਹਿਬ ਆ, ਉਹਨਾਂ ਕੋਲ ਸਾਰਾ ਰਿਕਾਰਡ ਹੋਊਗਾ ਵੀ ਕਿਹੜੀ ਕਿਹੜੀ ਚੀਜ਼ ਉਹਦੇ ਵਿੱਚ ਆਈ ਆ। ਅਤੇ ਹੁਣ ਤੁਸੀਂ ਜਾ ਕੇ ਵੇਖ ਲਓ, ਇੱਕ ਇਕੱਲੀ ਮਸ਼ੀਨ ਆ ਜਿਹੜੀ ਚੁੱਕੀ ਨਹੀਂ ਗਈ। ਬਾਕੀ ਜੋ ਸਮਾਨ ਜਿਹੜਾ ਸਕੂਟਰ 'ਤੇ ਮੋਟਰਸਾਈਕਲ 'ਤੇ ਰੱਖ ਕੇ ਖੜਨ ਵਾਲਾ ਸੀਗਾ, ਉਹ ਸਾਰਾ ਇੱਥੋਂ ਗਾਇਬ ਆ।
ਇਹ ਸਰਪੰਚ ਜੀ, ਕਿੰਨੀ ਦੇਰ ਤੋਂ ਸਕੂਲ ਬੰਦ ਆ?
ਇਹ ਕੋਈ ਤਿੰਨ ਕੁ ਸਾਲ ਤੋਂ ਸਕੂਲ ਬੰਦ ਆ ਜੀ, ਪਰ ਕਾਗਜ਼ਾਂ ਦੇ ਵਿੱਚ ਚੱਲ ਰਿਹਾ ਵਾ, ਉੱਦਾਂ ਪ੍ਰੈਕਟੀਕਲੀ ਸਕੂਲ ਬੰਦ ਆ। ਜੇ ਗਰਾਊਂਡ ਲੈਵਲ ਵੇਖੀਏ ਤਾਂ ਸਕੂਲ ਬੰਦ ਆ।
ਕਿੰਨੇ ਕਦੀ ਕੋਈ ਦੇਖੇ ਜੀ ਬੱਚੇ ਇੱਥੇ ਆਏ ਹੋਣ ਸਕੂਲ ਦੇ ਵਿੱਚ?
ਨਹੀਂ ਜੀ, ਸਿਰਫ ਆਂਗਣਵਾੜੀ ਬੱਚੇ ਆਉਂਦੇ ਆ, ਆਂਗਣਵਾੜੀ ਸਟਾਫ ਵੀ ਆਉਂਦਾ, ਉਹ ਸੋਹਣੀ ਮਿਹਨਤ ਕਰਦੇ ਆ, ਵਧੀਆ ਮਿਹਨਤ ਕਰਦੇ, ਉਹਨਾਂ ਨੂੰ ਪੜ੍ਹਾਉਂਦੇ ਆ, ਘਰਾਂ ਤੋਂ ਲੈ ਕੇ ਆਉਂਦੇ। ਹਾਂਜੀ, ਉਹ ਕਮਰੇ ਅਲੱਗ ਆ, ਉਹਨਾਂ ਨੂੰ ਲੈ ਕੇ ਆਉਂਦੇ ਆ। ਬਟ ਜਿਹੜਾ ਅਸੀਂ ਮੰਗ ਕਰਦੇ ਹਾਂ ਕਿ ਇਸ ਸਕੂਲ ਨੂੰ ਦੁਬਾਰਾ ਚਲਾਇਆ ਜਾਵੇ, ਕੋਈ ਚੰਗਾ ਟੀਚਰ ਸਾਨੂੰ ਦਿੱਤਾ ਜਾਵੇ ਅਤੇ ਪਹਿਲੇ ਟੀਚਰ ਦੀ ਜਾਂਚ ਕੀਤੀ ਜਾਵੇ ਕਿ ਉਹ ਜਿਹੜੀ ਗ੍ਰਾਂਟ ਹੈ ਉਹ ਕਿੱਥੇ ਗਈ, ਅਤੇ ਨਾਲ ਹੀ ਬੀ ਓ ਸਾਹਿਬ ਨੂੰ ਹਾਜ਼ਰ ਕਰਕੇ ਸਾਡੇ ਸਾਹਮਣੇ ਬਿਠਾ ਕੇ ਪੁੱਛਿਆ ਜਾਵੇ।
ਹੁਣ ਕੀ ਮੰਗ ਕੀ ਕਰਦੇ?
ਪਿੰਡ ਦੇ ਮੋਹਤਬਰ ਹੋਣ ਦੇ ਨਾਤੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਆਪਣੀ ਜੋ ਵੀ ਸਾਡੇ ਨਗਰ ਦੀ ਪ੍ਰੋਪਰਟੀ ਆ, ਜਾਇਦਾਦ ਆ, ਉਹਦੇ ਵੱਲ ਧਿਆਨ ਦੇਈਏ। ਜਦੋਂ ਤੋਂ ਅਸੀਂ ਸਰਪੰਚ ਬਣੇ ਆ, ਮੇਰੀ ਮਾਤਾ ਜੀ ਨੇ ਸਰਪੰਚ ਇਸ ਨਗਰ ਤੋਂ, ਬਾਕੀ ਨਗਰ ਨੇ ਵਾਗਡੋਰ ਸਾ ਸਾਡੇ ਹਵਾਲੇ ਕੀਤੀ ਆ ਜੀ ਸਾਰੀ। ਉਹ ਅਨਪੜ੍ਹ ਹੋਣ ਕਰਕੇ ਜਿੱਥੇ ਵੀ ਜੋ ਵੀ ਕਾਰਜ ਕਰਨਾ ਪੈਂਦਾ, ਸਾਨੂੰ ਹੀ ਕਰਨਾ ਪੈਂਦਾ ਆ। ਤੇ ਅਸੀਂ ਪੂਰਾ ਧਿਆਨ ਦੇ ਰਹੇ ਹਾਂ ਕਿ ਕਿਹੜੀ ਚੀਜ਼ ਦੇ ਵਿੱਚ ਕਮੀ ਆ, ਤੇ ਜਿੱਥੋਂ ਸਾਡੀ ਸਿੱਖਿਆ ਦਾ ਮਿਆਰ ਚੱਲਣਾ ਵਾ, ਜਿੱਥੋਂ ਸਾਡੇ ਸਟੂਡੈਂਟਾਂ ਨੇ, ਬੱਚਿਆਂ ਨੇ ਸਿੱਖ ਕੇ ਕਿਸੇ ਨੇ ਅਫਸਰ ਬਣਨਾ, ਕਿਸੇ ਨੇ ਕੋਈ ਪਲੇਅਰ ਵਧੀਆ ਬਣਨਾ, ਭਵਿੱਖ ਬਣਨਾ ਵਾ ਸਾਡੇ ਨਗਰ ਦਾ। ਉਹ ਭਵਿੱਖ ਸਾਡਾ ਇੱਦਾਂ ਆ ਜੀ, ਭਵਿੱਖ ਦੀਆਂ ਗਰਾਂਟਾਂ ਆ ਰਹੀਆਂ ਵਾ ਅਤੇ ਟੀਚਰ ਅਤੇ ਵੱਡੇ ਅਫਸਰ ਜਿਹੜੇ ਆ ਰਲ ਕੇ ਖਾ ਰਹੇ।
ਸਰਪੰਚ ਸਾਹਿਬ, ਤੁਹਾਡੇ ਵੱਲੋਂ ਜਿੱਦਾਂ ਕਿਹਾ ਗਿਆ ਵੀ ਤੇ ਮੋਟਰ ਜਾਂ ਕਿੰਨਾ ਸਮਾਨ ਉਹ ਅਕਸਰ ਚੋਰੀ ਕਿੱਥੇ ਹੋ ਗਿਆ, ਕੀ ਕਾਰਨ ਹੋਇਆ ਉਹਦਾ ਜੀ?
ਇਹਦੇ ਬਾਰੇ ਜੋ ਸਕੂਲ ਦੇ ਟੀਚਰ ਆ ਉਹ ਦੱਸਣਗੇ ਜੀ। ਗੇਟ ਨੂੰ ਦਰਵਾਜ਼ਾ ਲੱਗਾ ਵਾ, ਜਿੰਦਰਾ ਲੱਗਾ ਹੁੰਦਾ ਆ, ਗੇਟ ਬੰਦ ਹੁੰਦਾ ਆ। ਗੇਟ ਦੀ ਚਾਬੀ ਵੀ ਉਹਨਾਂ ਕੋਲ ਆ, ਸਾਰੇ ਕਮਰਿਆਂ ਦੀ ਚਾਬੀ ਵੀ ਉਹਨਾਂ ਕੋਲ।
ਨੂਰ ਮਹਿਲ ਵਿੱਚ ਪਚਾਸੀ ਸਾਲ ਐਨ ਆਰ I ਨੇ ਕੀਤੀ ਜੀਵਨ ਲੀਲਾ ਸਮਾਪਤ। ਜਲੰਧਰ ਦੇ ਨੂਰ ਮਹਿਲ ਦੇ ਨੇੜਲੇ ਪਿੰਡ ਬੈਣਾਪੁਰ ਵਿੱਚ ਪਚਾਸੀ ਸਾਲ ਦੇ ਐਨ ਆਰ I ਸੇਵਾ ਸਿੰਘ ਪੁੱਤਰ ਸੋਹਣ ਸਿੰਘ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਹੈ। ਜਾਣਕਾਰੀ ਅਨੁਸਾਰ ਸੇਵਾ ਸਿੰਘ ਵਿਦੇਸ਼ ਤੋਂ ਸਿਹਤ ਠੀਕ ਨਾ ਹੋਣ ਕਰਕੇ ਲਗਭਗ ਚਾਰ ਸਾਲ ਪਹਿਲਾਂ ਪਿੰਡ ਬੈਣਾਪੁਰ 'ਚ ਆ ਗਏ ਸੀ। ਉਹਨਾਂ ਦੀ ਪਤਨੀ, ਪੁੱਤਰ ਅਤੇ ਕੁੜੀ ਵਿਦੇਸ਼ ਦੇ ਵਿੱਚ ਹੀ ਰਹਿੰਦੇ ਸਨ। ਦੱਸ ਦਿੰਦੇ ਹਾਂ ਕਿ ਘਰ ਦੇ ਵਿੱਚ ਸੀਸੀਟੀਵੀ ਲੱਗੇ ਹੋਏ ਨੇ। ਉੱਥੇ ਦਿਖਾਈ ਦਿੱਤਾ ਕਿ ਸ਼ਾਮ ਨੂੰ ਸਾਢੇ ਸੱਤ ਦੇ ਕਰੀਬ ਸੇਵਾ ਸਿੰਘ ਨੇ ਕਮਰੇ ਦੇ ਵਿੱਚ ਗੋਲੀ ਮਾਰ ਲਈ ਆਪਣੇ ਆਪ ਨੂੰ, ਜਿਸ ਦੇ ਵਿੱਚ ਛੇ ਪੁਆਇੰਟ ਛੇ ਬੋਰ ਦੀ ਪਿਸਤੌਲ ਵੀ ਪਈ ਹੋਈ ਸੀ। ਪਿਸਤੌਲ ਦੇ ਵਿੱਚ ਇੱਕ ਹੀ ਗੋਲੀ ਸੀ, ਜਿਸ ਦੇ ਨਾਲ ਸੇਵਾ ਸਿੰਘ ਨੇ ਆਪਣੇ ਆਪ ਦੀ ਆਤਮ ਹੱਤਿਆ ਕਰ ਲਈ।
ਹਾਂਜੀ ਸਰ, ਇਹ ਜੋ ਅੱਜ ਇੱਥੇ ਮਰਡਰ ਸੁਸਾਈਡ ਦਾ ਮਾਮਲਾ ਸਾਹਮਣੇ ਆਇਆ, ਕੀ ਗੱਲਬਾਤ ਹੋਈ ਸਾਰੀ?
ਇਹ ਮੈਂ ਥਾਣੇ ਹਾਜ਼ਰ ਸੀ, ਮੈਂ ਮੈਂ ਐਸ ਐਚ ਓ ਥਾਣਾ ਨੂਰ ਮਹਿਲ ਕ੍ਰਿਸ਼ਨ ਗੋਪਾਲ।
ਜੀ।
ਮੈਂ ਸ਼ਾਮੀ ਥਾਣੇ ਹਾਜ਼ਰ ਸੀ ਤਾਂ ਇੱਕ ਟੈਲੀਫੋਨ ਗਿਆ ਬੈਨਾਪੁਰ ਤੋਂ ਵੀ ਇੱਕ ਆਦਮੀ ਨੇ ਜਿਹੜਾ ਹੈਗਾ ਆ ਉਹ ਸੁਸਾਈਡ ਕਰ ਲਿਆ ਗੋਲੀ ਮਾਰ।
ਜੀ। ਹੂੰ।
ਅਤੇ ਮੈਂ ਤੁਰੰਤ ਇੱਥੇ ਬੈਨਾਪੁਰ ਉੱਥੇ ਉਹਨਾਂ ਦੇ ਉੱਥੇ ਘਰ ਪੁੱਜਾ ਜਿੱਥੇ ਇਹ ਹੋਇਆ ਕੁਰਿਆ ਅਤੇ ਪਤਾ ਕੀਤਾ ਕਿ ਸੇਵਾ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਪਿੰਡ ਬੈਨਾਪੁਰ ਹੈ, ਇਹਦੀ ਉਮਰ ਹੈਗੀ ਪਚਾਸੀ ਸਾਲ।
ਜੀ।
ਇਹਦੇ ਸਾਰੀ ਫੈਮਿਲੀ ਜਿਹੜੀ ਉਹ ਬਾਹਰ ਇੰਗਲੈਂਡ ਗਈ ਆ।
ਅੱਛਾ ਜੀ।
ਇਹ ਵੀ ਤਿੰਨ ਚਾਰ ਸਾਲ ਤੋਂ ਜਿਹੜਾ ਉਹ ਇੱਥੇ ਆਣ ਕੇ ਇਕੱਲਾ ਹੀ ਰਹਿੰਦਾ ਸੀਗਾ।
ਹੂੰ।
ਅਤੇ ਇਹਦੇ ਬਾਰੇ ਦੱਸਦੇ ਆ ਕਿ ਇੱਕ ਮਹੀਨੇ ਤੋਂ ਤਕਰੀਬਨ ਇਹ ਮਾੜਾ ਮੋਟਾ ਡਿਪਰੈਸ਼ਨ 'ਚ ਰਹਿੰਦਾ ਸੀਗਾ।
ਜੀ।
ਬਾਹਰਲੇ ਲੋਕਾਂ ਨਾਲ ਮੇਲ ਮਿਲਾਪ ਜਿਹੜਾ ਉਹ ਘੱਟ ਕਰਦਾ ਸੀ ਤਾਂ ਘਰੋਂ ਅੰਦਰੋਂ ਦਰਵਾਜ਼ਾ ਲਾ ਲੈਂਦਾ ਸੀਗਾ ਅਤੇ ਆਪਣੇ ਘਰ ਦੇ ਵਿੱਚ ਹੀ ਰਹਿੰਦਾ ਸੀਗਾ।
ਹੂੰ। ਜੀ।
ਇਹਦੇ ਘਰ ਦੇ ਵਿੱਚ ਇੱਕ ਪੂਜਾ ਨਾਂ ਦੀ ਜਿਹੜੀ ਲੇਡੀ ਆ, ਉਹ ਸਾਫ਼ ਸਫਾਈ ਪਿੰਡ ਦੀ ਆ, ਉਹ ਸਾਫ਼ ਸਫਾਈ ਕਰਨ ਆਉਂਦੀ ਤਾਂ ਖਾਣਾ ਖੁਣਾ ਵੀ ਬਣਾਉਂਦੀ ਸੀ।
ਜੀ। ਜੀ।
ਅਤੇ ਜਦੋਂ ਉਹ ਸ਼ਾਮੀ ਸਾਢੇ ਕੁ ਅੱਠ ਵਜੇ ਆਈ ਤਾਂ ਉਹਨੇ ਦੇਖਿਆ ਵੀ ਅੰਦਰੋਂ ਕੋਈ ਆਵਾਜ਼ ਨਹੀਂ ਕੋਈ ਆਈ।
ਜੀ।
ਫਿਰ ਉਹ ਆਪਣੀ ਲੜਕੀ ਨੂੰ ਲੈ ਕੇ ਆਈ ਅਤੇ ਜਦੋਂ ਹੀ ਉਹਨੇ ਕੁੰਡਾ ਖੋਲ੍ਹਿਆ, ਦੇਖਿਆ ਵੀ ਅੰਦਰ ਖੂਨ ਡੁੱਲ੍ਹਾ ਹੈਗਾ, ਅਤੇ ਉਹ ਘਬਰਾ ਕੇ ਜਿਹੜਾ ਬਾਹਰੋਂ ਬਾਹਰ ਆ ਗਈ ਤਾਂ ਫਿਰ ਉਹਨੇ ਲੋਕਾਂ ਨੂੰ ਜਿਹੜਾ ਦੱਸਿਆ ਹੈਗਾ।
ਹੂੰ। ਜੀ। ਜੀ।
ਅਤੇ ਇਹਦੇ ਸੰਬੰਧ ਦੇ ਵਿੱਚ ਮੈਂ ਪੁੱਜਿਆ, ਮੈਂ ਸਾਰਾ ਵੈਰੀਫਾਈ ਕੀਤਾ, ਚੈੱਕ ਕੀਤਾ। ਉਸ ਤੋਂ ਬਾਅਦ ਫੋਰੈਂਸਿਕ ਸਾਇੰਸ ਟੀਮ ਜਿਹੜੀ ਹੈੱਡਕੁਆਟਰ ਤੋਂ ਮੰਗਵਾਈ ਗਈ ਆ ਅਤੇ ਉਹ ਸਾਰੀ ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਜਾਰੀ ਹੈ।
ਜੀ। ਜੀ।
ਫਿਲਹਾਲ ਪਹਿਲੀ ਨਜ਼ਰੇ ਜਿਹੜਾ ਇਹ ਵਾਲਾ ਹੈਗਾ ਵਾਕਿਆ, ਇਹ ਸੁਸਾਈਡ ਦਾ ਹੋਣਾ ਪਾਇਆ ਜਾਂਦਾ।
ਜੀ ਸਰ, ਜਿਹੜੇ ਪਿਸਟਲ ਨਾਲ ਸੁਸਾਈਡ ਕੀਤਾ ਉਹ ਕਿੱਦਾਂ ਇਹਨਾਂ ਦਾ ਆਪਣਾ ਹੈ ਜਾਂ ਕਿਸ ਤਰ੍ਹਾਂ?
ਨਹੀਂ, ਉਹਦੇ ਬਾਰੇ ਤਫਤੀਸ਼ ਜਾਰੀ ਹੈ।
ਜੀ।
ਜੀ ਜੀ।
ਵਾਰਦਾਤ ਕਿੰਨੇ ਵਜੇ ਤੱਕ ਹੋਈ ਸੀਗੀ?
ਵਾਰਦਾਤ ਜਿਹੜਾ ਅਸੀਂ ਇਹਦਾ ਘਰ ਦੇ ਵਿੱਚ ਸੀ ਸੀ ਟੀ ਕੈਮਰਾ ਲੱਗਾ, ਉਹ ਤਕਰੀਬਨ ਅੱਠ ਕੁ ਵਜੇ ਤੱਕ ਇਹਦੀ ਜਿਹੜੀ ਹੈਗੀ ਆ ਅੰਦਰ ਜਿਹੜੀ ਆ ਹਿੱਲ ਜੁਲ ਆ।
ਜੀ। ਜੀ।
ਅਤੇ ਉਸ ਤੋਂ ਬਾਅਦ ਫਿਰ ਜਦੋਂ ਮੈਨੂੰ ਲੱਗਦਾ ਕਿ ਇਹਨੇ ਸੁਸਾਈਡ ਕੀਤਾ ਅਤੇ ਅਸੀਂ ਦੇਖਿਆ ਕਿ ਜਿਹੜਾ ਹੈਗਾ ਘਰ ਦੇ ਵਿੱਚ ਇੱਕ ਧਾਰਮਿਕ ਗੁਰੂ ਨਾਨਕ ਦੇਵ ਜੀ ਦੀ ਫੋਟੋ ਲੱਗੀ ਆ ਅਤੇ ਉਹਨੂੰ ਉਹਨੇ ਮੱਥਾ ਟੇਕਿਆ।
ਹੂੰ। ਜੀ।
ਮੱਥਾ ਟੇਕਣ ਤੋਂ ਬਾਅਦ ਉਹ ਕਮਰੇ ਚਲਾ ਗਿਆ।
ਜੀ।
ਗੱਲ ਪੰਜਾਬ ਹਰਿਆਣਾ ਹਾਈ ਕੋਰਟ ਦੀ ਹੈ। ਦੱਸ ਦਿੰਦੇ ਹਾਂ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੂੰ ਖਾਲੀ ਕਰ ਦਿੱਤਾ ਗਿਆ ਹੈ। ਉਸ ਦੇ ਨਾਲ ਲੱਗਦੇ ਇਲਾਕਿਆਂ ਤੇ ਰਸਤਿਆਂ ਨੂੰ ਵੀ ਸੀਲ ਕਰ ਦਿੱਤਾ ਗਿਆ ਹੈ। ਈਮੇਲ ਦੇ ਜ਼ਰੀਏ ਸੁਨੇਹਾ ਭੇਜਿਆ ਗਿਆ ਸੀ, ਜਿਸ ਦੇ ਵਿੱਚ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ। ਬੰਬ ਨਿਰੋਧਕ ਦਸਤਾਵੇਜ਼ ਦਸਤੇ ਵੀ ਮੌਕੇ ਤੇ ਪਹੁੰਚ ਚੁੱਕੇ ਨੇ, ਜਿਸ ਦੀ ਜਾਣਕਾਰੀ ਪੁਲਿਸ ਦੇ ਵੱਲੋਂ ਦਿੱਤੀ ਜਾ ਰਹੀ ਹੈ।